ਅੱਜ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਹੈ, ਵੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਤੇ ਮਾੜੇ ਕੰਮ ਕਰਦੇ ਨੇ। ਪਰ ਇੱਕ ਗੱਲ ਚੇਤੇ ਰੱਖਿਓ, ਜਿਹੜੀ ਸਿੱਖ ਦੀ ਤਲਵਾਰ ਹੈ ਉਹ ਡਾਕਟਰ ਦੀ ਨਸ਼ਤਰ ਦੇ ਵਾਂਗ ਹੈ। ਜਿਵੇਂ ਡਾਕਟਰ ਦੀ ਨਸ਼ਤਰ ਆਪਰੇਸ਼ਨ ਕਰਕੇ ਰੋਗੀ ਨੂੰ ਅਰੋਗ ਕਰ ਦਿੰਦੀ ਹੈ, ਉਹਨੂੰ ਨਵਾਂ ਜੀਵਨ ਦਿੰਦੀ ਹੈ, ਇਸੇ ਤਰ੍ਹਾਂ ਜਿਹੜੀ ਸਿੱਖ ਦੀ ਤਲਵਾਰ ਹੈ, ਚਾਹੇ ਦਸਮ ਪਾਤਸ਼ਾਹ ਦਾ ਤਲਵਾਰ ਚੁੱਕਣਾ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਦਾ ਤਲਵਾਰ ਚੁੱਕਣਾ, ਇਹਨੂੰ ਕਦੇ ਨੈਗੇਟਿਵ ਨਾ ਲਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੰਗ ਯੁੱਧ ਕਰਨੇ, ਕਈ ਵਾਰੀ ਆਪਾਂ ਕਹਿੰਦੇ ਆ ਵੀ ਕੀ ਜ਼ਰੂਰਤ ਸੀ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾਉਣ ਦੀ। ਭਗਤੀ ਤਾਂ ਅੰਦਰ ਵੜ ਕੇ ਵੀ ਕੀਤੀ ਜਾ ਸਕਦੀ ਸੀ, ਪਰ ਗੁਰੂ ਨੂੰ ਪਿਆਰ ਕਰਨ ਵਾਲਿਓ, ਸਿੱਖਾਂ ਦਾ ਇਤਿਹਾਸ ਉਹ ਭਗਤੀ ਨੂੰ ਤਰਜੀਹ ਨਹੀਂ ਦਿੰਦਾ ਜਿਹੜੀ ਭਗਤੀ ਅੰਦਰ ਵੜ ਕੇ ਕੀਤੀ ਜਾਏ। ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹ ਭਗਤੀ ਦਾ ਸਿਧਾਂਤ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਰੰਭ ਕੀਤਾ ਸੀ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪ ਆਪਣੀ ਤੇਗ ਚੱਕ ਕੇ ਜੰਗ ਦੇ ਮੈਦਾਨ ਵਿੱਚ ਯੁੱਧ ਕੀਤੇ। ਦਸਮ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਵਿੱਚ ਲੜਾਈਆਂ ਲੜੀਆਂ, ਯੁੱਧ ਕੀਤੇ ਜ਼ੁਲਮ ਦੇ ਖਿਲਾਫ। ਤੇ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਆਪਣੀ ਤਲਵਾਰ ਚੁੱਕ ਕੇ ਵੈਰੀਆਂ ਨੂੰ ਸੋਧਿਆ। ਕਿਉਂਕਿ ਕਈ ਵਾਰੀ ਸਾਡੇ ਮਨ 'ਚ ਗੁਰੂ ਨਾਲ ਸਾਡੀ ਸਾਂਝ ਨਹੀਂ, ਖਿਆਲ ਆਉਂਦੇ ਨੇ ਵੀ ਕੀ ਜ਼ਰੂਰਤ ਸੀ ਆਪਣਾ ਸਰਬੰਸ ਵਾਰਨ ਦੀ, ਆਪਣੇ ਪੁੱਤਰ ਕੁਰਬਾਨ ਕਰਨ ਦੀ, ਜ਼ੁਲਮ ਦੀ ਖਾਤਰ। ਸੋ ਧਿਆਨ ਰੱਖਿਓ ਕਿ ਸਿੱਖ ਦੀ ਜਿਹੜੀ ਤਲਵਾਰ ਹੈ ਇਹ ਡਾਕਟਰ ਦੀ ਨਸ਼ਤਰ ਵਾਂਗ ਹੈ, ਆਪਰੇਸ਼ਨ ਕਰਦੀ ਹੈ ਜ਼ੁਲਮ ਨੂੰ ਖਤਮ ਕਰਨ ਲਈ। ਐਵੇਂ ਨਹੀਂ ਵੀ ਭਰਾ ਭਰਾ ਆਪਸ ਵਿੱਚ ਲੜ ਪੈਣ ਤੇ ਆਪਣੀ ਕਿਰਪਾਨ ਕੱਢ ਲਓ, ਦੋਸਤ ਦੋਸਤ ਆਪਸ ਵਿੱਚ ਲੜ ਪੈਣ ਤੇ ਆਪਣਾ ਸ਼੍ਰੀ ਸਾਹਿਬ ਕੱਢ ਲਓ, ਇਹ ਸਿੱਖੀ ਨਹੀਂ ਹੈ। ਸੋ ਕਕਾਰ ਧਾਰਨ ਕਰਨ ਤੋਂ ਪਹਿਲਾਂ ਸਾਨੂੰ ਗੁਰਮਤਿ ਦੀ ਸੋਚ ਦਾ ਧਾਰਨੀ ਹੋਣਾ ਬਹੁਤ ਜ਼ਰੂਰੀ ਹੈ।